ਸ਼ਗਨਾਂ ਤੋਂ ਬਾਅਦ ਬਰਾਤ ਲਿਜਾਣ ਦੀ ਥਾਂ ਚੱਕਣੀ ਪਈ ਮੁੰਡੇ ਦੀ ਅਰਥੀ। ਖੁਸ਼ੀਆਂ ਤੇ ਬੈਂਡ ਬਾਜਿਆਂ ਦੀ ਥਾਂ ਘਰ ਵਿੱਚ ਪੈ ਗਿਆ ਚੀਕ ਚਿਹਾੜਾ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਕਿਹਾ ਜਾਂਦਾ ਹੈ ਕਿ ਸਮੇਂ ਦਾ ਕੁਝ ਨਹੀਂ ਪਤਾ ਹੁੰਦਾ ਕਿ ਕਦੋਂ ਕਿੱਥੇ ਕੀ ਹੋ ਜਾਣਾ ਹੈ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਜੋ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਵਿੱਚ ਤੁਹਾਨੂੰ ਇੱਕ ਮੁੰਡਾ ਦਿਖਾਈ ਦੇ ਰਿਹਾ ਹੈ ਜਿਸ ਦਾ ਕਿ ਵਿਆਹ ਹੈ ਅਤੇ ਇਸ ਦੇ ਸ਼ਗਨ ਕੀਤੇ ਜਾ ਰਹੇ ਨੇ। ਪਰਿਵਾਰ ਵੀ ਕਿੰਨਾ ਖੁਸ਼ ਹੈ ਅਤੇ ਉਸ ਨੂੰ ਮੱਥੇ ਟਿਕਾ ਰਿਹਾ ਹੈ ਤਾਂ ਕਿ ਬਰਾਤ ਨੂੰ ਸਹੀ ਸਮੇਂ ਤੇ ਤੋਰਿਆ ਜਾ ਸਕੇ ਅਤੇ ਨਵੀਂ ਵਿਆਹੀ ਦੁਲਹਨ ਘਰੇ ਆਵੇ। ਪਰ ਇਸ ਖੁਸ਼ੀ ਨੂੰ ਪਤਾ ਨਹੀਂ ਕਿਸ ਦੀ ਨਜ਼ਰ ਲੱਗੀ ਕਿ ਇੱਕੋ ਦਮ ਖੁਸ਼ੀਆਂ ਬਦਲ ਗਈਆਂ ਚੀਕ ਚਿਹਾੜਿਆਂ ਵਿੱਚ। ਦਰਅਸਲ ਸ਼ਗਨ ਹੋਣ ਤੋਂ ਬਾਅਦ ਜਦੋਂ ਬਰਾਤ ਤੁਰਨ ਲੱਗੀ ਤਾਂ ਮੁੰਡੇ ਨੂੰ ਅਚਾਨਕ ਹਾਰਟ ਅਟੈਕ ਆ ਗਿਆ, ਜਿਸ ਕਾਰਨ ਇਸ ਦੀ ਮੌਕੇ ਤੇ ਹੀ ਮੌਤ ਹੋ ਗਈ। ਜਿਸ ਪਰਿਵਾਰ ਵਿੱਚ ਕੁਝ ਸਮਾਂ ਪਹਿਲਾਂ ਖੁਸ਼ੀਆਂ ਅਤੇ ਬੈਂਡ ਬਾਜੇ ਵੱਜ ਰਹੇ ਸੀ, ਇੱਕੋ ਦਮ ਉੱਥੇ ਰੋਣਾ ਅਤੇ ਬੈਣ ਪੈਣ ਲੱਗ ਗਏ। ਜਿਨ੍ਹਾਂ ਰਿਸ਼ਤੇਦਾਰਾਂ ਨੇ ਬਰਾਤ ਵਿੱਚ ਜਾਣਾ ਸੀ, ਉਹਨਾਂ ਰਿਸ਼ਤੇਦਾਰਾਂ ਨੂੰ ਹੀ ਇਸ ਮੁੰਡੇ ਦੀ ਅਰਥੀ ਚੱਕਣੀ ਪਈ। ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਜ਼ਿੰਦਗੀ ਦਾ ਹਰ ਪਲ ਖੁਸ਼ੀ ਵਿੱਚ ਮਾਣੋ, ਪਤਾ ਨਹੀਂ ਅਗਲਾ ਪਲ ਦੇਖਣਾ ਹੈ ਜਾਂ ਨਹੀਂ। ਸੋ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।